ਨਿਕਲੀ ਨਹੀਂ ਉਧਰੋਂ। ਨਹੀਂ ਨਹੀਂ ਬਾਈ, ਲੈ ਚੱਲ ਯਾਰ, ਉਹ ਪਿੰਜਰਾ ਚੱਕ ਆ ਜਾਂਦੀ, ਉਹ ਜਾਂਦੀ ਪਿੰਜਰਾ ਲੈ ਕੇ ਜਾ ਕੇ ਉਹ ਲੰਘ ਜਾਣਾ ਪਰਾਂ, ਉਹ ਵੱਡੀ ਨਾ ਮਤਲਬ। ਤੇ ਹੋਰ ਮੌਕੇ ਜਾ ਆ ਮੋਟਰਸਾਈਕਲ ਕੋਲ ਜਾ ਭੱਜ।
ਦੋਨੇ ਕਲਰ
ਹਾਂ ਬਈ।
ਕਾਲੇ
ਮੈਂ ਲੈ ਜਾ।
ਚੱਲ ਇੱਧਰ ਦੀ ਐ ਨਹੀਂ ਚੱਲ, ਐ ਹਾਂ ਹੈ। ਚੱਲ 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 ਅੰਦਰ ਕੱਢ ਮਾਰ ਕਰ।
ਖੰਘ ਜੇ ਨਾ ਖਾ ਕੇ ਆਇਆ ਕਰ ਕੁਛ। ਸਹੀ ਗੱਲ ਆ।
ਮਿਲਦਾ ਗਾ ਕਰ ਲੋ ਫਿਰ, ਚੇਂਜ ਕਰ ਲੋ।
ਬਹੁਤ ਅੱਬੂ ਦੀ।
ਪਹੁੰਚਿਆ ਜੀ ਬਾਜੀ ਪਿੰਡ ਦੁੱਲੇ ਵਾਲਾ, ਨੇੜੇ ਸਲਾਬਤਪੁਰਾ। ਇਧਰ ਬਾਜੀ ਬਾਈ ਲਾਈਵ ਵਾਲਾ ਕੁਲਦੀਪ ਸਿੰਘ।
ਆਹ ਲੈ ਜਾ, ਇੱਥੋਂ ਹੋ ਗਿਆ ਤੈਨੂੰ ਲੈ ਜਾ ਤੇ ਪਰਸੋਂ ਨਾ ਪਾਣੀ ਮਾਰਨਾ ਸੀ। ਆ ਆ ਵੀ ਮਾਰ ਲੈ ਪਾਣੀ, ਸੈੱਟ ਹੋਇਆ ਦੁੱਧ ਲੈ ਜਾ, ਸੇਵਾ ਹੀ ਆ। ਲੋਕੀ ਗਾਹ ਗਾਹ ਪਿਆ ਲੈ ਵੀ ਹੈ। ਹਾਂ, ਉਹ ਤਾਂ ਦੇ ਕੇ ਪਾਣੀ ਜਾ ਜੋ ਤੇਰਾ ਤਾਂ
ਤਾਂ ਲੈ ਜਾਣੇ ਆ ਹੁਣ ਤਾਂ ਕੋਠਿਆਂ ਤੇ ਵਾ।
ਹਾਂ, ਇਹਦੇ ਕੀ ਹੁੰਦਾ ਜਾਂ ਫੇਰ ਕੀ ਹੋਰ ਰਹੀ ਜਾਂਦੇ ਆ, ਲੈ ਕੇ ਅੰਦਰ ਤਾਂ ਲਿਆਉਂਦੇ ਆ ਪਾਣੀ ਤੇ ਕੋਠੇ।
ਕੱਟ।
ਇਹਨੂੰ ਭੇਜ ਨਾਲ।
ਕਾ ਪਿੰਜਰਾ ਬਣਾ ਤੂੰ ਕੱਢ ਕੇ ਬਾਹਰ।
ਮੈਂ ਤਾਂ ਵੀਡੀਓ ਵਾਲਾ, ਮੈਂ ਤਾਂ ਵੀਡੀਓ ਵਾਲਾ।
ਲੰਘ ਜਾ ਨਾ ਕਰੇ ਵੀਡੀਓ।
ਇਹ ਕਬੂਤਰ
ਤੂੰ ਕਿ ਮੈਂ ਤਾਂ ਅੱਜ ਵੀਡੀਓ ਬਣਾਉਣ ਆਇਆ ਬਾਈ ਪਹਿਲਾਂ ਬਸ। ਲੈ ਬਾਬੇ ਦਾ ਪਹਿਲਾਂ ਹੀ ਸਾਡੇ ਆ।
ਇੱਥੇ ਲਵਾ ਲਿਆ ਕਰੋ ਮੋਹਰ ਯਾਰ, ਮੋਹਰ ਲਵਾ ਕੇ ਜਾਇਆ ਕਰੋ ਯਾਰ।
ਮੋਹਰ ਲਵਾਓ ਯਾਰ, ਰੁਕੋ।
ਫਿਰ ਉਹ ਕੰਮ ਤਾਂ ਉਹੀ ਰਹਿ ਗਿਆ।
ਨਾ ਫਿਰ ਅੱਜ ਪਿੰਜਰਾ ਵੀ ਨਾ ਲੰਘ ਜਾ ਕੱਢ ਕੇ ਉਹ ਆ ਗਏ, ਆ ਗਏ ਬਾਈ, ਤਾਂ ਪਾਣੀ ਦੇਈ ਜਾਂਦੇ ਮੇਰੇ।
ਮੈਂ ਕੱਢ ਕੇ ਇੱਥੋਂ ਕੱਢ ਕੇ ਮੋਹਰ ਲਵਾ ਕੇ ਹੀ ਜਾਣਾ ਗਾ।
ਇੱਥੇ ਰੁਕ ਜਾ ਬਾਈ। ਹਾਂ, ਕੋਈ ਨਹੀਂ। ਕੱਢ ਲਾ ਬਾਈ ਨੂੰ। ਆ ਰੁਕ ਜਾ ਇੱਕ ਮਿੰਟ, ਪਿੱਛੇ ਆ ਕੇ ਕਾਲੇ ਨੂੰ ਆ ਜਾਂਦੇ।
ਸੱਤ ਹੋ ਗਏ, ਸੱਤ। ਪਹੁੰਚ ਗਏ ਜੀ ਅੱਜ ਬਾਜੀ ਤੇ ਪਿੰਡ ਦੁੱਲੇਵਾਲ। ਕਬੂਤਰ ਛੱਡਤੇ ਆ ਸਾਰੇ। ਕਬੂਤਰ ਹੋਏ ਅੱਜ ਇੱਕ ਸੌ ਦਸ ਕਬੂਤਰ, ਇੱਕ ਸੌ ਗਿਆਰਾਂ ਕਬੂਤਰ ਹੋਏ ਇੰਨੀ ਆ।
ਇੱਕ ਸੌ ਗਿਆਰਾਂ।
ਤੇ ਕਬੂਤਰ ਤੁਹਾਨੂੰ ਦਿਖਾਉਂਦੇ ਆ, ਕਬੂਤਰ ਫਿਰਦੇ ਆ। ਪਿੰਡ ਵੀ ਬਾਈ ਛੋਟਾ ਜਿਹਾ ਹੀ ਆ, ਚੌਰਸ ਜਿਹਾ ਪਿੰਡ ਆ, ਨਿੱਕਾ ਜਿਹਾ। ਤੇ ਕਬੂਤਰ
ਬਾਜੀ ਵਧੀਆ ਹੋਈ ਇਹਨਾਂ ਦੇ ਬਾਗ ਪੂਰੀ ਵਧੀਆ, ਕਿਉਂਕਿ ਉੱਥੋਂ ਵਾਲਾ ਕੰਮ ਨਹੀਂ ਹੁੰਦਾ, ਬੰਦੇ ਦੇਖ ਕੇ ਪਤਾ ਲੱਗ ਜਾਂਦਾ।
ਆ ਫਿਰਦੇ ਕਬੂਤਰ ਸਾਰੇ। ਕਬੂਤਰ ਭੱਜ ਬਹੁਤ ਗਏ ਬਾਈ ਇੱਥੋਂ ਅਜੇ। ਟਾਈਮ ਹਜੇ ਨੌ ਕੁ ਦਾ ਹੀ ਹੋਇਆ।
ਤੇ ਕਾਪੀ ਤੇ ਬਾਈ ਇੱਥੇ ਹੈਗਾ ਸੀਰਾ ਹਰੀਗੜ੍ਹ ਵਾਲਾ, ਤੇ ਲਾਈਵ ਬਾਜੀ ਚੱਲ ਰਹੀ ਅੱਜ ਦੀ। ਬਾਜੀ ਵਧੀਆ ਕਰਾਉਣਗੇ
ਉਹ ਕੀ ਜਦੋਂ ਆਇਆ
ਬਾਜੀਆਂ ਬਈ ਇਹ ਹਿੰਮਤਪੁਰੇ ਕਲੱਬ ਦੀਆਂ।
ਤੇਰਾ ਛੱਡਿਆ ਵਾ। ਮੈਂ ਸਾਂ
ਤੇ ਬੈਠੇ ਆ ਬਾਈ ਇੱਥੇ ਫੱਟੇ ਜਿਹੇ ਤੇ ਕਰ ਰਹੇ ਆ ਇੰਜੋਏ, ਤੇ ਦਿਖਾਉਂਦੇ ਆ ਤੁਹਾਨੂੰ ਕਬੂਤਰ ਆਪਣਾ ਵੀ। ਆਪਣਾ ਕਬੂਤਰ ਆ ਗਿਆ ਦੱਸ ਦਿਓ। ਆ ਆ ਗਿਆ ਕਬੂਤਰ ਬਾਈ ਆਪਣਾ, ਹਰੀਆਂ ਬਗਲਾਂ ਤੇ ਗੁਲਾਬੀ ਟੂਸਾ। ਕਿੰਨੇ ਵਜੇ ਦਾ ਕਿੰਨੇ ਵਜੇ ਛੱਡਿਆ ਸੀ ਤੇ ਕਿੰਨੇ ਵਜੇ ਬਹਿ ਗਿਆ? ਸੱਤ ਵਜੇ ਉੱਲੇ ਮਾਰੇ ਤੇ ਦਸ ਵਜੇ ਨੂੰ ਬਹਿ ਗਿਆ। ਅੱਛਾ, ਝੱਗ ਆਈ ਪਈ ਮੂੰਹ 'ਚ। ਲੈ ਕਰਦਾ ਇਹਨਾਂ ਹਿਸਾਬ ਕਿਤਾਬ ਜਿਹਾ।
ਹਾਂ,
ਉੱਠ ਭਾਈ ਨਾ, ਟਾਈਮ ਦੇ ਕਿਹੜਾ ਆਇਆ ਵਾ।
ਇੱਕ ਵੱਜ ਗਿਆ।
ਚੱਲ ਸੇਵਕਾ
ਕੰਮ ਤਾਂ ਖਤਰੇ ਵਾਲਾ ਹੀ ਆ।
ਉੱਠ ਖੜ ਫਿਰ।
ਖੜਾ ਹੋ, ਮਾਰੂ।
ਉਹ ਪੱਲੀ ਆਪਣੀ ਸਾਥੀ ਬਸ ਠੀਕ ਹੈ, ਠੀਕ ਹੈ, ਕਰ ਪੱਲੀ
ਪੱਲੀ ਦਾ ਹੈਗੀ ਤੇਲ,
ਪਹਿਲਾਂ ਬੰਦੇ ਨਹੀਂ ਸੀ ਜਾਂਦੇ
ਭੈਣ
ਤੇਲ ਲਿਆਵਾਂ।
ਘਰੇ।
ਦੇ ਹੁਣ ਤੂੰ ਪੈਣ ਨੀ ਦਿੰਦੇ ਯਾਰ ਬੰਦਾ ਓਏ।
ਚੱਲ ਭੈਣ, ਤੂੰ ਤਾਂ ਗੱਲਾਂ ਕਰਾਤੀਆਂ ਇੱਥੇ। ਬਾਈ ਦੇ ਘਰਾੜੇ, ਬਾਈ ਦੇ ਘਰਾੜੇ ਹੁੰਦੀ ਸੀ।
ਆ ਵੀ ਤਾਂ ਗੱਲ ਆ, ਸਹੀ ਗੱਲ ਆ ਬਾਈ ਦੇ ਘਰਾੜੇ ਕਿੰਨੇ ਉਹ ਹੋਏ ਉਹ।
ਇਹ ਬਈ ਬਹੁਤ ਔਖੇ ਮਿਲਦਾ ਬਾਈ, ਕਿਹੜਾ ਕਰਮ ਵਾਲਿਆਂ ਨੂੰ ਸੌਂ ਮਿਲਦਾ ਇਹ। ਆਹ ਤੁਹਾਡੀ ਭੈਣ ਨੂੰ ਛੋੜ
ਆ ਆ ਚੱਕ,
ਇਹ ਕੁਛ ਨਾ ਕੁਛ ਡਿੱਗ ਜੂ।
ਬਚਾ ਲਓ ਪੈਸਾ ਨਾ ਛੱਡ ਦੂੰ ਮੈਂ ਕੋਲ ਤੱਕ ਨਾ ਬਈ। ਤੇ ਠੰਡੇ ਬੋਤਲ ਦਾ ਫੜ ਕੇ ਲੱਗਿਆ
ਠੰਡੇ ਦੀ ਲਿਆਉਂਦੇ ਫਿਰ ਉੱਠ ਤੇ।
ਚਲ ਆਇਆ ਉਧਰ ਹੀ ਚੱਲਦੇ ਨਾ, ਗੇੜਾ ਕੱਢੇ ਹੁਣ
ਨਾਲੇ ਗੰਢਾ ਲਈ।
ਬਹੁਤ ਟਾਈਮ ਹੋ ਗਿਆ।
ਤੈਨੂੰ ਆ ਨਾ ਆ ਜਾ ਠੰਡਾ ਪਿਆਵਾਂ।
ਹਾਂ,
ਹੈਲੋ, ਚੱਲ ਸੇਵਕਾ।
ਉੱਠ ਖੜ ਓ ਸੇਵਕਾ।
ਚੱਲ ਸੇਵ ਕਾ ਕੰਮ ਤਾਂ ਇੱਥੇ ਕਹਿੰਦਾ ਖਤਰੇ ਵਾਲਾ ਹੀ ਆ।
ਹੁਣ ਉੱਧਰ ਨਾ ਮਾਰੀ ਲੱਤ ਫੇਰ।
ਸੇਵਕ ਨਹੀਂ ਉੱਠਦਾ ਬਾਈ, ਚੱਲਦੇ ਆ ਠੰਡਾ ਠੰਡਾ ਪਿਆ ਕੇ ਲਿਆਉਣੇ ਇਹਨੂੰ। ਕਬੂਤਰ ਉੱਚੇ ਆ ਹੁਣ ਆਪਣੇ, ਕਬੂਤਰ ਫਿਰਦੇ ਆ ਉੱਚੇ ਆਪਣੇ।
ਸੇਵ ਕੀ ਕਰਮੈਸੀ ਹੈ।
ਤੇ ਬਹੁਤ ਟਾਈਮ, ਨੀਂਦ ਬਹੁਤ ਲਾ ਲਈ ਅੱਜ।
ਨਹੀਂ ਨਹੀਂ, ਬਹੁਤ
ਅੱਜ ਤਾਂ ਇੱਕ ਦੋ ਕਬੂਤਰ ਹੀ ਇਕੱਠੇ ਗਏ ਨਾ,
ਹੈ ਨਹੀਂ ਕਿੱਥੇ
ਇੱਕ ਤਾਂ ਆ ਜਾਂਦਾ,
ਨੀਂਦ ਦੀ
ਪਤਾ ਨਹੀਂ ਦੇਖਿਆ ਕਿ ਨਹੀਂ ਕੈਮਰੇ 'ਚ। ਉਹ ਤਾਂ ਨੀਵੇਂ ਆ, ਜਦੋਂ ਉਦੋਂ ਦਿਖਾਵਾਂਗੇ।
ਦੇਖੋ ਜੀ ਬੰਦਾ ਗਿੱਧਾ ਜਿਹੜਾ ਡੇ ਉਹ ਨੰਮ।
ਉਹ ਹੋ ਗਿਆਨ ਦੀ ਫੋਟੋ ਦੇ ਤੇ ਦੁੱਧ ਉਹ ਤੇ
ਆ ਫਿਰਦੇ ਆ ਕਬੂਤਰ।
ਓਏ ਉਹ ਨਹੀਂ ਡਾਇਆ, ਉਹ ਉੱਡ ਗਿਆ।
ਗਿਆਨ ਦੀ ਪਹੁੰਚ ਗਿਆ। ਉਹ ਰੱਤਾ ਬੈਠਾ, ਉਹਦੇ ਦੋ ਬੈਠੇ, ਉਹਦੇ ਕਿਤੇ ਇੱਥੇ ਥੱਲੇ ਬੈਠਾ, ਉਹ ਗਿਆਨ ਦੀ ਬਰਾਬਰ ਰੱਤਾ ਬੈਠਾ ਸਹਿ ਤੇ ਉਹ ਇੱਕ ਹੋਰ ਉੱਡ ਗਿਆ ਤੂੰ ਕੀ ਇਹਦਾ ਨਹੀਂ,
ਇੱਕ ਤਾਂ ਉੱਡ ਗਿਆ ਉਹ ਤਾਂ।
ਘੁੱਗੀ
ਉਹ ਉਹ ਕਬੂਤਰ ਬੈਠੇ ਆ ਦੋ, ਇਹ ਦੇਖੀ। ਉਹਦੇ ਗਿਆਨੀ ਸਿਹਤ ਤੇ ਬੈਠਾ ਹੈ।
ਕਬੂਤਰ ਬਾਈ ਦਸ ਬਾਰਾਂ ਕੀ ਰਹਿ ਗਏ ਮੈਨੂੰ ਲੱਗਦਾ।
ਆ ਗਿਆਨੀ ਚੜ ਕੇ ਦੇਖੀ, ਗਿਆਨੀ ਪੰਗਾ ਦਾ ਦੇਖ।
ਜਾਨਵੀਂ ਦੇ
ਓਏ ਨਿੰਮ ਤੇ ਚੜਿਆ ਫਿਰਦਾ,
ਗਿਆਨੀ ਦੂਜੀ ਚੜ ਗਿਆ ਰਾਣੀ ਦੇ ਕਬੂਤਰ ਦੂਜੇ ਪਾਸੇ ਬੈਠਾ। ਹੁਣ ਉਹ ਹੱਥ ਨਹੀਂ ਪਾਉਂਦਾ ਉਹਦਾ।
ਉਹ ਚੜ ਗਿਆ ਬੰਦਾ ਨਿੰਮ ਤੇ।
ਉਹ ਥੱਲੇ ਉਤਰੂ, ਦੂਜੀ ਤੇ ਜਾਊਗਾ, ਦੇਖੀ।
ਉਹ ਉਹਨੂੰ ਚੜਿਆ ਸੀ ਚਿੱਟੇ ਨੂੰ, ਟੌਰੀ ਟੂਸੇ ਵਾਲੇ ਨੇ,
ਨਹੀਂ, ਰੱਤਾ ਰੱਤਾ ਰੱਤਾ।
ਤੇ ਆਹ ਕੋਠੀ ਦੇ ਹੈਗਾ ਵੀ ਕਾਪੀ ਵਾਲੇ।
ਟੌਰੀ ਟੂਸੇ ਵਾਲੇ ਨੇ ਚੜਿਆ।
ਤੇ ਆ ਜਾਂਦੇ ਕਬੂਤਰ, ਦਿਖਾ ਗਿਆ ਤੁਹਾਨੂੰ ਕਿੱਥੇ ਆ।
ਇਹ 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 ਗਿਆਨੀ ਵਿਚਾਲੇ ਤੀੜੀ ਪਾ ਕੇ ਬਹਿ ਗਿਆ।
ਪੰਜ ਮਿੰਟ
ਕਿੰਨੇ ਕਬੂਤਰ ਬੋਲੇ ਹੁਣ?
ਟਾਈਮ ਲਾਇਆ ਉਹਨੇ ਕਬੂਤਰਾਂ ਦੇ ਵਿੱਚ।
ਨਹੀਂ ਨਹੀਂ, ਜਿਹੜੇ ਹੁਣ ਸਾਂਵਲ ਕਬੂਤਰ ਬੋਲੇ ਆ।
ਆਹੋ, ਇਹ ਬੋਲੀ ਜਾਂਦੇ ਪੂਰੀ ਦਾ ਹੀ ਉੱਚੀ ਸੀ।
ਉਹ ਗਿਆਨੀ ਹੁਣ ਚੜ ਗਿਆ। ਇਹ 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 ਉਹ ਫੜ ਲਿਆ ਰੱਤਾ। ਕਿਉਂ ਗਿਆਨੀ ਨੇ ਫੜ ਲਿਆ ਰੱਤਾ। ਇਹ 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 ਦੂਜੇ ਨੂੰ ਵਧਾਈ ਜਾਂਦਾ ਰੱਤਾ ਵੀ ਚਿੱਟੇ ਨੂੰ ਆਇਆ ਗਿਆ।
ਆਪਣਾ ਕਬੂਤਰ ਬਈ ਬੈਠ ਗਿਆ ਤੇ ਆ ਫਿਰਦੇ ਆ, ਬਾਜੀ ਦਾ ਆਨੰਦ ਲਈ ਜਾਂਦੇ ਆ। ਇੱਕ ਕਬੂਤਰ ਆ ਆਉਂਦਾ ਬਈ ਟੂਸੇ ਵਾਲਾ,
ਭੈਣੀ ਵਾਲਾ ਕਬੂਤਰ ਆ, ਭੈਣੀ ਵਾਲਾ।
ਇੱਕ, ਦੋ, ਤਿੰਨ,
ਇੱਕ ਆ ਆਉਂਦਾ।
ਨਹੀਂ
ਪੰਜ, ਛੇ, ਸੱਤ, ਅੱਠ, ਨੌ,
ਤਿਤਲੀ ਨਹੀਂ ਉਹ ਕਿੱਥੇ ਜਾਂਦੀ?
ਭੱਜ ਗਈਆਂ ਹੋਣਗੀਆਂ ਤਿਤਲੀਆਂ ਤਿਤਲੀਆਂ।
ਕੀ ਬਣੀ ਕਰੀ?
ਇੱਕ ਕਬੂਤਰ ਆ ਲੰਘ ਗਿਆ,
ਅਠਾਰਾਂ ਕਬੂਤਰ ਆ ਸ਼ਾਮ ਵਾਲੇ। ਉਹ ਫਿਰਦਾ
ਅਠਾਰਾਂ ਕਬੂਤਰ। ਇੱਕ ਆ ਲੰਘ ਗਿਆ,
ਦਮਨ ਸਾਗਰ
ਇੱਕ ਆ ਲੰਘ ਗਿਆ ਜਾਨਵਰ।
ਆ ਉੱਤੇ ਹੀ ਪਿਆ ਵਾ ਦੀ।
ਪੂਛ ਕਿਹੜੀ ਆ?
ਟੂਸੇ ਵਾਲਾ, ਟੂਸੇ ਵਾਲਾ, ਟੂਸੇ ਵਾਲਾ ਜਾਂਦਾ।
ਉਹ ਲਾਲ ਯਾਰ, ਲਾਲ।
ਕਿਹੜੀ ਆ?
ਬਾਜੀ ਬਈ ਨੇੜੇ ਹੀ ਲੱਗ ਗਈ, ਦੋ ਕਬੂਤਰ ਰਹਿ ਗਏ, ਤੀਜੇ ਦਾ ਰੌਲਾ ਅਜੇ। ਦਿਖਾਉਣੇ ਕਿਹੜਾ ਕਬੂਤਰ ਰਿਹਾ ਤੁਹਾਨੂੰ।
ਨਿਕਲੀ ਨਹੀਂ ਨਾ ਉਧਰੋਂ। ਨਹੀਂ ਨਹੀਂ, ਉਹ ਆ ਜਾਂਦੀ, ਉਹ ਜਾਂਦੀ ਕਾਲੂ ਪਿੰਜਰਾ ਲੈ ਕੇ ਜਾ ਅੱਗੇ। ਉਹ ਲੰਘ ਜਾਣਾ ਪਰਾਂ, ਉਹ ਵੱਡੀ ਨਿੰਮ ਤੋਂ ਪਰਾਂ। ਜਾ ਜਾ, ਮੋਟਰਸਾਈਕਲ ਤੁਹਾਡੇ ਕੋਲ ਜਾ, ਭੱਜ ਕੇ ਜਾ।
ਬਾਜੀ ਨਿਬੜ ਗਈ ਜੀ, ਇੱਕ ਮਿੰਟ ਰਹਿ ਗਿਆ ਇੱਕ ਕਬੂਤਰ ਦਾ।
ਲੰਕ ਦੀ ਡੱਕ।
ਪਿੰਡ ਵੀ ਛੋਟਾ ਹੀ ਸੀ ਹਨਾ। ਆਹ ਲਾਸਟ ਘਰ ਹੀ ਆ।
ਉਹ ਭਾਂ ਦੇ ਉਹਦਾ ਉਹਨਾਂ ਬਈ ਨਾਲ ਨਾਲ
ਕੋਕ ਟਾਈਮ ਚੱਲ ਰਹੀ ਹੈ ਪਾਰਟੀ ਬਈ।
ਇੱਧਰ ਵੀ ਦਿਖਾ ਦੇ।
ਇਧਰ ਪਕੌੜੀ ਸ਼ਕੌੜੀ
ਉਧਰ ਬੋਤਲ
ਵੈਲੀ ਆ ਨਹੀਂ ਦਿਖਾਉਣੀ। ਹੂੰ
ਦਿਖਾ ਦੇ ਕੋਈ।
ਬੰਦੇ ਮੁੰਡੇ ਦਿਖਾ ਦਿੰਦੇ ਆਪਾਂ ਨਾਲ ਦੇ।
ਉਹ ਵੀ ਦਿਖਾ ਦੇ, ਉਹ ਵੀ ਦਿਖਾ ਦੇ। ਦਿਖਾ, ਮੈਂ ਚੱਕ ਕੇ ਆਇਆ। ਕਰ ਦੇ
ਮੱਝੂ ਕੇ ਬੈਠੇ ਆ ਬਈ, ਮੱਝੂ ਕੇ ਮੰਡੀ 'ਚ।
ਕਣਕ ਲਿਆਂਦੀ ਇੱਥੇ।
ਹਾਂ,
ਕਣਕ ਲਿਆਂਦੀ।
ਚੱਲਦੇ ਆ ਹੁਣ ਘਰੇ ਫਿਰ। ਇੱਥੇ ਮਿਲ ਗਿਆ ਜੀ ਦੋਸਤ, ਉਹਨੇ ਲਿਆਂਦਾ ਠੰਡਾ, ਕਹਿੰਦਾ ਪੀ ਕੇ ਜਾਇਓ, ਤੇ ਨਾਲ ਲਿਆਂਦਾ। ਬਸ ਚੱਲਦੇ ਨਾਲ ਚੱਲਦੇ ਹੁਣ,
ਨਾਲ ਲਿਆਂਦੀ ਬੋਤਲ।
ਚੱਲ ਉਹ ਵੀ ਕਰ ਦਿੰਦਾ ਮੂਹਰੇ ਥੋੜੀ।
ਚੱਲਾਂਗੇ ਹੁਣ ਘਰ ਨੂੰ। ਆ ਗਏ ਬਈ ਘਰੇ, ਪੀ ਜਾਂਦੇ ਹਾਂ ਦੁੱਧ। ਤੇ ਬਾਜੀ ਬਾਰੇ ਕਰਦੇ ਹਾਂ ਵੀ ਗੱਲ। ਅੱਜ ਬਹੁਤ ਵਧੀਆ ਬਾਜੀ ਹੋਈ ਸੀਗੀ, ਇੱਕ ਨੰਬਰ ਬਾਜੀ ਕਰਾਈ ਆ ਪਿੰਡ ਦੁੱਲੇਵਾਲ, ਜ਼ਿਲ੍ਹਾ ਬਠਿੰਡਾ ਸੀਗਾ ਤੇ ਨੇੜੇ ਸਲਾਦਪੁਰ। ਪਿੰਡ ਬਹੁਤ ਛੋਟਾ ਜਿਹਾ ਸੀਗਾ। ਤੇ ਪੰਜ ਵਜੇ ਬਈ ਬਾਜੀ ਨਿਬੜ ਗਈ, ਚਾਰ ਪੰਤਾਲੀ ਤੇ ਸਾਂਝੀ ਹੋ ਗਈ ਸੀ ਪੰਜ ਕਬੂਤਰਾਂ ਦੇ ਵਿੱਚ। ਤੇ ਆਪਣਾ ਕਬੂਤਰ ਬਾਈ ਬੈਠ ਗਿਆ ਸੀਗਾ, ਅੱਜ ਹਾਰ ਗਿਆ ਕਬੂਤਰ ਆਪਣਾ। ਤੇ ਕਬੂਤਰ ਨਹੀਂ ਮਿਲਿਆ ਪਰ ਆਪਣਾ ਲੱਭਿਆ ਨਹੀਂ, ਪਤਾ ਨਹੀਂ ਕਿੱਥੇ ਡਿੱਗ ਡੁੱਗ ਪਿਆ ਕਬੂਤਰ ਨੇ। ਬਈ ਘਰ ਵਾਲਾ ਟਾਈਮ ਜਿਹਾ ਮਸਾਂ ਹੀ ਟਪਾਇਆ ਵਾ, ਘੰਟਾ ਕੁ ਬਾਅਦ ਉੱਡਿਆ। ਪਤਾ ਨਹੀਂ ਕੀ ਔਰ ਉਰ ਪੈ ਗਈ ਉਹਨੂੰ, ਜਾਂ ਆਪ ਤੋਂ ਨਹੀਂ ਸਹੀ ਸੰਭਿਆ। ਚਲੋ ਬਈ ਹੁਣ ਕਰਦੇ ਬਲੌਗ ਦੀ ਸਮਾਪਤੀ ਆਪਣੇ ਦੀ। ਤੇ ਕਿਵੇਂ ਲੱਗਿਆ ਬਈ ਅੱਜ ਦਾ ਬਲੌਗ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।